ਆਹ ਦੇਖ ਲੋ ਜੀ ਮੈਂ ਬਾਰ ਬਾਰ ਕਹਿੰਦਾ ਰਿਹਾ ਆ ਠੀਕ ਐ ਆ ਆਵੇ ਗੁਰਲਾਲ ਸਿੰਘ ਆਵੇ ਗੁਰਲਾਲ ਸਿੰਘ ਭਵਾਦ ਦੇ ਨਾਂ ਤੇ ਤੂੰ ਕਲੰਕ ਲਾਤਾ ਆ ਇਸ ਧਰਤੀ ਨੇ ਸਾਨੂੰ ਇੱਕ ਸਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਰਹੀ ਔਰ ਤੇਰੇ ਬੰਦੇ ਸਾਡੀ ਚੋਰੀਆਂ ਕਰਦੇ ਨੇ ਔਰ ਡੀਐਸਪੀ ਦਿਖਾ ਦਿਓ ਚੀਮਾ ਆ ਜਾ ਫਿਰ ਦੇ ਮੇਰੇ ਤੇ ਪਰਚਾ ਇਹ ਚੋਰੀਆਂ ਆਮ ਆਦਮੀ ਪਾਰਟੀ ਦੇ ਵਰਕਰ ਦੇ ਕਰੋ ਏ ਟਰਾਲੀ ਇਹ ਦੂਜੀ ਬਰਾਮਦ ਹੋਈ ਐ ਇਹ ਉਹਨਾਂ ਦਾ ਉਹਦੇ ਦਾਰ ਠੀਕ ਐ ਔਰ ਮੈਂ ਇਹ ਦੱਸਣਾ ਚਾਹੁੰਦਾ ਆ ਵੀ ਇਹ ਕੀ ਰਸੀਦ ਸਾਰੀ ਦੁਨੀਆ ਨੂੰ ਦੱਸਾਂਗੇ ਹੈ ਨਹੀਂ ਸੀ ਕੁਝ ਬੱਚਿਆਂ ਕੋਲ ਹੈ ਨਹੀਂ ਸੀ ਕੁਝ ਖਾਣ ਨੂੰ ਚੋਰੀ ਕਰਕੇ 2 ਰੁਪਏ ਦਾ ਲੋਹਾ ਵੇਚ ਕੇ ਫਿਰ ਆਪਣੇ ਬੱਚਿਆਂ ਗੱਤੇ ਪਰਣਾਦੇ ਇਹਨਾਂ ਨੇ ਆਹ ਕਰਕੇ ਸਰਪੰਚ ਲਾਣ ਦਾ ਬੋਲ ਇਹ ਸਰਪੰਚ ਆਮ ਆਦਮੀ ਪਾਰਟੀ ਦਾ ਕਿਹੜਾ ਪਿੰਡਾ ਇਹ ਜੀ ਸੁਰੋਗ ਸੁਰੋਗ ਕਲਾ ਰਾਜਪੁਰੇ ਦੇ ਵਿੱਚ ਹਲਕਾ ਤਨੌਰ ਆਹ ਆ ਬਦਲਾਖ ਦੇਖ ਲੈ ਭਗਵੰਤ ਮਾਨੇ ਸ਼ਰਾਬੀ ਆ ਥੋਡੇ ਬੰਦਿਆਂ ਦੀ ਕਰਤੂਤਾ ਦੇਖ ਲੈ ਆ ਇੱਕਾ ਟਰਾਲੀ ਕਰਨਾ ਗਿਆ ਜੀ